ਖੁਸ਼ਵੰਤ ਸਿੰਘ ਦੇ ਨਾਵਲ ਰੰਨਾ ਵਿੱਚ ਧੰਨਾ ਦਾ ਦੂਜਾ ਭਾਗ, ਮੋਹਨ ਕੁਮਾਰ ਦੀਆਂ ਯਾਦਾਂ। ਅਗਲਾ ਅੰਕ ਪੰਦਰਾਂ, ਸ਼ਿਵਾਲਿਕ ਪਹਾੜੀਆਂ 'ਚ ਹਨੀਮੂਨ, ਭਾਗ ਦੂਜਾ। ਮੇਰਾ ਮਨ ਬੜਾ ਪਰੇਸ਼ਾਨ ਸੀ, ਕਿਤੇ ਸੋਨੂ ਮਰ ਤਾਂ ਨਹੀਂ ਜਾਏਗੀ। ਉਹਦੇ ਮਾਪੇ ਤਾਂ ਮੇਰੇ ਤੇ ਕਤਲ ਦਾ ਦੋਸ਼ ਲਗਾ ਦੇਣਗੇ। ਉਹ ਐਸੇ ਲੋਕ ਪ੍ਰਤੀਤ ਹੁੰਦੇ ਹਨ ਜਿਹੜੇ ਮੈਨੂੰ ਦੋਸ਼ੀ ਠਹਿਰਾਉਣਗੇ। ਪਰ ਉਹਦੇ ਮਰਨ ਦਾ ਖਤਰਾ ਕਿਵੇਂ ਹੋ ਸਕਦਾ? ਉਹਨੂੰ ਸਿਰਫ ਬੁਖਾਰ ਹੋਇਆ ਸੀ ਤੇ ਗਲਾ ਪੱਕਿਆ ਸੀ। ਹੋ ਸਕਦਾ ਉਹਨੂੰ ਮਾਹਵਾਰੀ ਆਉਣ ਵਾਲੀ ਹੋਵੇ। ਬਹੁਤ ਸਾਰੀਆਂ ਕੁੜੀਆਂ ਨੂੰ ਮਾਹਵਾਰੀ ਦੇ ਦਿਨਾਂ ਤੋਂ ਪਹਿਲਾਂ ਇਸ ਤਰ੍ਹਾਂ ਦੀ ਤਕਲੀਫ ਹੋ ਜਾਂਦੀ ਹੈ। ਮੈਂ ਆਪਣੇ ਆਪ ਨੂੰ ਇਹ ਦਲੀਲਾਂ ਦਿੱਤੀਆਂ ਤੇ ਫਿਰ ਮੈਂ ਸੌਂ ਗਿਆ। ਦਫ਼ਤਰ ਵਿੱਚ ਮੇਰੇ ਆਉਣ ਦੀ ਉਡੀਕ ਨਹੀਂ ਸੀ। ਮੇਰੀ ਗੈਰ ਹਾਜ਼ਰੀ ਵਿੱਚ ਬਿਮਲਾ ਸ਼ਰਮਾ ਇਹ ਦੇਖਦੀ ਰਹੀ ਸੀ ਕਿ ਸਭ ਲੋਕ ਸਮੇਂ ਸਿਰ ਕੰਮ ਤੇ ਆਉਣ ਅਤੇ ਜਾਣ ਤੋਂ ਪਹਿਲਾਂ ਆਪੋ ਆਪਣਾ ਕੰਮ ਮੁਕੰਮਲ ਕਰਨ। ਉਹ ਭਾਵੇਂ ਮੇਰੇ ਸਟਾਫ ਦੀ ਸਭ ਤੋਂ ਸੀਨੀਅਰ ਮੈਂਬਰ ਨਹੀਂ ਸੀ, ਫਿਰ ਵੀ ਉਹਨਾਂ ਸਭ ਨੂੰ ਪਤਾ ਸੀ ਕਿ ਮੇਰੀ ਸੈਕਟਰੀ ਹੋਣ ਦੇ ਨਾਤੇ ਉਹ ਮੇਰੇ ਸਭ ਤੋਂ ਨੇੜੇ ਸੀ ਅਤੇ ਮੇਰੀ ਵਿਸ਼ਵਾਸ ਪਾਤਰ ਵੀ। ਮੈਂ ਬਿਮਲਾ ਨੂੰ ਦੱਸਿਆ ਕਿ ਸਮੇਂ ਤੋਂ ਪਹਿਲਾਂ ਹੀ ਮੈਂ ਵਾਪਸ ਕਿਉਂ ਆ ਗਿਆ। ਉਸਨੇ ਪੁੱਛਿਆ, ਮੈਂ ਆਸ ਕਰਦੀ ਹਾਂ ਕਿ ਕੋਈ ਗੰਭੀਰ ਗੱਲ ਨਹੀਂ ਹੋਈ ਹੋਣੀ। ਮੈਂ ਉਹਨੂੰ ਭਰੋਸਾ ਦਵਾਇਆ ਕਿ ਚਿੰਤਾ ਵਾਲੀ ਕੋਈ ਗੱਲ ਨਹੀਂ। ਮੈਂ ਦਫ਼ਤਰ ਵਿੱਚ ਫਾਈਲਾਂ ਦੇਖਣ ਲੱਗਾ। ਸਾਰਾ ਕੰਮ ਠੀਕ-ਠਾਕ ਚੱਲ ਰਿਹਾ ਸੀ। ਗਿਆਰਾਂ ਵਜੇ ਮੈਂ ਸੋਨੂ ਦੇ ਮਾਪਿਆਂ ਦੇ ਘਰ ਗਿਆ ਤਾਂ ਕਿ ਉਹਦਾ ਪਤਾ ਕਰ ਸਕਾਂ। ਮੈਂ ਉਹਦੇ ਕਮਰੇ 'ਚ ਗਿਆ। ਉਹ ਕੰਬਲ ਵਿੱਚ ਲਿਪਟੀ ਹੋਈ ਕੁਰਸੀ 'ਤੇ ਬੈਠੀ ਹੋਈ ਸੀ। ਬੁਖਾਰ ਲੱਥ ਚੁੱਕਾ ਸੀ। ਉਹਦਾ ਗਲਾ ਹਾਲੇ ਵੀ ਦੁਖਦਾ ਸੀ, ਪਰ ਉਹ ਥੋੜ੍ਹਾ ਥੋੜ੍ਹਾ ਬੋਲ ਸਕਦੀ ਸੀ। ਮੈਂ ਉਹਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ। ਟਿੰਬਰ ਟ੍ਰੇਲ ਹਾਈਟਸ 'ਤੇ ਬੜਾ ਮਜ਼ਾ ਆਇਆ। ਕਿਉਂ, ਠੀਕ ਹੈ ਨਾ? ਇਹ ਮੇਰੀ ਜ਼ਿੰਦਗੀ ਦੇ ਬਿਹਤਰੀਨ ਪੰਜ ਦਿਨ ਸਨ। ਉਹ ਮੁਸਕਰਾਈ। ਜਿਵੇਂ ਠੀਕ ਹੋ ਜਾਏਂ ਤੁਰੰਤ ਆਪਣੇ ਘਰ ਆ ਜਾਈਂ। ਉਸਨੇ ਇੱਕ ਵਾਰੀ ਫੇਰ ਆਪਣਾ ਸਿਰ ਹਿਲਾਇਆ। ਉਸ ਦੀ ਮਾਂ ਅੰਦਰ ਆਈ। ਉਸਨੇ ਮੇਰੇ ਵੱਲੋਂ ਕੀਤੀ ਨਮਸਤੇ ਦਾ ਜਵਾਬ ਦਿੱਤੇ ਬਿਨਾਂ ਪੁੱਛਿਆ, ਮੇਰੇ ਬੇਟੇ ਦਾ ਕੀ ਹਾਲ ਹੈ? ਮੈਂ ਜਵਾਬ ਦਿੱਤਾ, ਉਹ ਕਾਫੀ ਠੀਕ ਹੈ, ਬੁਖਾਰ ਲੱਥ ਗਿਆ, ਥੋੜ੍ਹਾ ਥੋੜ੍ਹਾ ਬੋਲ ਵੀ ਸਕਦੀ ਹੈ। ਮੇਰੀ ਸੱਸ ਨੇ ਮੈਨੂੰ ਨਜ਼ਰ ਅੰਦਾਜ਼ ਕਰਨਾ ਜਾਰੀ ਰੱਖਿਆ ਤੇ ਆਪਣੀ ਧੀ ਨਾਲ ਗੱਲਾਂ ਕਰਦੀ ਰਹੀ। ਮੈਂ ਆਪਣੇ ਦਫ਼ਤਰ ਵਾਪਸ ਪਰਤ ਆਇਆ। ਪਰਤਣ ਤੋਂ ਪਹਿਲਾਂ ਮੈਂ ਸੋਨੂ ਨੂੰ ਕਿਹਾ, ਮੈਂ ਕੱਲ੍ਹ ਵੀ ਕਿਸੇ ਸਮੇਂ ਮਿਲਣ ਆਵਾਂਗਾ। ਉਹਨੇ ਆਪਣਾ ਸਿਰ ਫਿਰ ਹਿਲਾਇਆ। ਮੈਂ ਉਹਦੀ ਮਾਂ ਨੂੰ ਤੁਰਨ ਲੱਗਿਆ ਨਮਸਤੇ ਕੀਤੀ। ਮੋਟੀ ਕੁੱਤੀ। ਮੈਂ ਸੋਨੂ ਨੂੰ ਹਰ ਰੋਜ਼ ਸਵੇਰੇ ਮਿਲਣ ਜਾਂਦਾ। ਬੁਖਾਰ ਪੂਰੀ ਤਰ੍ਹਾਂ ਲੱਥ ਚੁੱਕਾ ਸੀ ਅਤੇ ਗਲਾ ਠੀਕ ਹੋ ਗਿਆ ਸੀ। ਉਸ ਦੀ ਮਾਹਵਾਰੀ ਨਹੀਂ ਸੀ ਆਈ। ਉਹ ਬਹੁਤ ਗੁੱਸੇ ਵਿੱਚ ਸੀ। ਉਹਨੇ ਗੁੱਸੇ ਨਾਲ ਕਿਹਾ, ਤੂੰ ਸੇਫਟੀ ਕਿਉਂ ਨਹੀਂ ਵਰਤੀ? ਤੂੰ ਮੈਨੂੰ ਇਸ ਲਈ ਕਿਹਾ ਨਹੀਂ ਸੀ। ਜੇ ਤੂੰ ਗਰਭਵਤੀ ਹੀ ਨਹੀਂ ਸੀ ਹੋਣਾ ਚਾਹੁੰਦੀ ਤਾਂ ਤੈਨੂੰ ਪਹਿਲਾਂ ਹੀ ਧਿਆਨ ਰੱਖਣਾ ਚਾਹੀਦਾ ਸੀ। ਫਿਰ ਵੀ ਜੇ ਤੂੰ ਬੱਚਾ ਨਹੀਂ ਚਾਹੁੰਦੀ ਹੈ ਤਾਂ ਤੂੰ ਅਬੋਰਸ਼ਨ ਕਰਵਾ ਸਕਦੀ ਹੈ। ਹਾਲੇ ਬਹੁਤ ਥੋੜ੍ਹੇ ਦਿਨ ਹੋਏ ਨੇ ਤੇ ਅਬੋਰਸ਼ਨ ਬੜੀ ਸੌਖਿਆਂ ਹੀ ਹੋ ਜਾਏਗੀ। ਉਧਰ ਉਹਦੀ ਮਾਂ ਆਈ ਤੇ ਉਹਦਾ ਮੇਰੇ ਵੱਲ ਵਤੀਰਾ ਪਹਿਲਾਂ ਵਰਗਾ ਹੀ ਸੀ। ਉਹ ਕਹਿਣ ਲੱਗੀ, ਤੈਨੂੰ ਸਬਰ ਕਰਨਾ ਚਾਹੀਦਾ ਸੀ। ਉਹ ਸਿਰਫ ਇੱਕੀਆਂ ਸਾਲਾਂ ਦੀ ਬੱਚੀ ਹੈ, ਬੱਚੇ ਜੰਮਣ ਲਈ ਤਾਂ ਅਜੇ ਬੜਾ ਸਮਾਂ ਰਹਿੰਦਾ। ਮੈਂ ਕੋਈ ਜਵਾਬ ਨਾ ਦਿੱਤਾ। ਮੈਂ ਦੇਖਿਆ ਕਿ ਉਹਦੀ ਤੇ ਉਹਦੀ ਧੀ ਦੀ ਸ਼ਕਲ ਕਿੰਨੀ ਮਿਲਦੀ ਹੈ। ਜੇ ਸੋਨੂ ਦੇ ਚਿਹਰੇ ਪਿੱਛੇ ਅਤੇ ਢਿੱਡ ਤੇ ਰਤਾ ਕੁ ਹੋਰ ਮਾਸ ਚਾੜ੍ਹ ਦਿੱਤਾ ਜਾਵੇ ਤਾਂ ਦੋਵੇਂ ਜੋੜੀਆਂ ਲੱਗਣਗੀਆਂ। ਸਿਰਫ ਉਮਰ ਦਾ ਹੀ ਤੀਹ ਸਾਲ ਦਾ ਫਰਕ ਹੋਵੇਗਾ। ਹੁਣ ਇਸ ਪਰਿਵਾਰ ਨੂੰ ਮੇਰੇ ਪ੍ਰਤੀ ਇੱਕ ਹੋਰ ਗਿਲਾ ਮਿਲ ਗਿਆ ਸੀ। ਫਿਰ ਵੀ ਮੈਂ ਹਰ ਰੋਜ਼ ਇੱਕ ਵਾਰੀ ਉਹਨਾਂ ਦੇ ਘਰ ਜ਼ਰੂਰ ਜਾਂਦਾ ਸਾਂ। ਜਿਸ ਦਿਨ ਦਿਨੇ ਨਹੀਂ ਸਾਂ ਜਾ ਸਕਦਾ, ਉਸ ਦਿਨ ਦਫ਼ਤਰ ਤੋਂ ਵਾਪਸ ਆਉਂਦੇ ਹੋਏ ਜਾਂਦਾ ਸਾਂ। ਪਿਤਾ ਜੀ ਸੋਨੂ ਨੂੰ ਮਿਲਣਾ ਚਾਹੁੰਦੇ ਸਨ, ਪਰ ਮੈਂ ਕੋਈ ਨਾ ਕੋਈ ਬਹਾਨਾ ਲਗਾ ਦਿੰਦਾ ਸਾਂ, ਕਿਉਂਕਿ ਮੈਂ ਨਹੀਂ ਚਾਹੁੰਦਾ ਸਾਂ ਕਿ ਉਹਨਾਂ ਦੀ ਬੇਇੱਜ਼ਤੀ ਹੋਵੇ। ਦਸ ਦਿਨਾਂ ਵਿੱਚ ਹੀ ਸੋਨੂ ਪੂਰੀ ਤਰ੍ਹਾਂ ਠੀਕ ਹੋ ਗਈ ਸੀ। ਜਦੋਂ ਵੀ ਮੈਂ ਉਹਨੂੰ ਕਹਿੰਦਾ ਕਿ ਉਹ ਘਰ ਚੱਲੇ, ਉਹ ਕੋਈ ਨਾ ਕੋਈ ਬਹਾਨਾ ਲਗਾ ਦਿੰਦੀ। ਕਿਸੇ ਦਿਨ ਕਹਿੰਦੀ ਕਿ ਮੇਰੀ ਸਿਹਤ ਠੀਕ ਨਹੀਂ ਹੈ ਅਤੇ ਕਿਸੇ ਦਿਨ ਕਹਿੰਦੀ ਕਿ ਮੈਨੂੰ ਉਲਟੀਆਂ ਆ ਰਹੀਆਂ ਹਨ। ਇੱਕ ਗੱਲ ਉਹ ਹਰ ਵਾਰ ਕਹਿੰਦੀ, ਤੂੰ ਤਾਂ ਸਾਰਾ ਦਿਨ ਬਾਹਰ ਰਹਿੰਦਾ, ਮੇਰੀ ਦੇਖਭਾਲ ਕੌਣ ਕਰੇਗਾ? ਤੇਰਾ ਬੁੜਾ ਤਾਂ ਨਹੀਂ ਕਰੇਗਾ? ਮੰਮੀ ਕਹਿੰਦੀ ਹੈ ਕਿ ਬੱਚੇ ਦੇ ਪੈਦਾ ਹੋਣ ਤੱਕ ਮੈਨੂੰ ਇੱਥੇ ਰਹਿਣਾ ਚਾਹੀਦਾ। ਮੈਨੂੰ ਇਹ ਗੱਲ ਪਸੰਦ ਨਹੀਂ ਸੀ ਕਿ ਉਹ ਮੇਰੇ ਪਿਤਾ ਨੂੰ ਬੁੜਾ ਕਹੇ। ਮੈਂ ਇਹ ਵੀ ਸੋਚਦਾ ਸਾਂ ਕਿ ਉਹਦਾ ਵਤੀਰਾ ਠੀਕ ਨਹੀਂ ਸੀ। ਮੈਂ ਰਤਾ ਕੁ ਤਿੱਖੀ ਸੁਰ ਵਿੱਚ ਕਿਹਾ, ਇਹ ਬੜੀ ਅਜੀਬ ਸ਼ਾਦੀ ਹੈ। ਪੰਜ ਦਿਨਾਂ ਦੇ ਹਨੀਮੂਨ ਤੋਂ ਬਾਅਦ ਹੀ ਲਾੜੀ ਆਪਣੇ ਪਤੀ ਦੇ ਘਰ ਜਾਣ ਤੋਂ ਇਨਕਾਰ ਕਰ ਰਹੀ ਹੈ। ਮੈਂ ਤੇਰੇ ਨਾਲ ਬਲਾਤਕਾਰ ਕੀਤਾ ਸੀ ਜਾਂ ਤੇਰੇ ਨਾਲ ਭੈੜਾ ਵਰਤਾਅ ਕੀਤਾ ਸੀ? ਕੀ ਤੂੰ ਮੁੜ ਪਿਆਰ ਨਹੀਂ ਕਰਨਾ ਚਾਹੁੰਦੀ? ਉਦੋਂ ਤੇ ਬਹੁਤ ਮੌਜਕਾਰੀ ਪ੍ਰਤੀਤ ਹੁੰਦੀ ਸੀ। ਉਸ ਕੋਲ ਕੋਈ ਜਵਾਬ ਨਹੀਂ ਸੀ। ਫਿਰ ਵੀ ਉਹ ਕਹਿਣ ਲੱਗੀ, ਮੰਮੀ ਕਹਿੰਦੀ ਹੈ ਕਿ ਗਰਭਵਤੀ ਔਰਤਾਂ ਨੂੰ ਸਹਿਵਾਸ ਨਹੀਂ ਕਰਨਾ ਚਾਹੀਦਾ, ਬੱਚੇ ਦੇ ਗਿਰ ਜਾਣ ਦਾ ਡਰ ਰਹਿੰਦਾ ਹੈ। ਦੁਖੀ ਹੋ ਕੇ ਮੈਂ ਪੂਰੇ ਹਫ਼ਤੇ ਲਈ ਸੋਨੂ ਨੂੰ ਮਿਲਣ ਨਾ ਗਿਆ, ਨਾ ਹੀ ਟੈਲੀਫੋਨ ਕਰਕੇ ਪੁੱਛਿਆ ਕਿ ਉਸ ਦਾ ਕੀ ਹਾਲ ਹੈ। ਜਿਸ ਸ਼ਾਦੀ ਬਾਰੇ ਇਹ ਸਮਝਿਆ ਜਾਂਦਾ ਹੈ ਕਿ ਇਹ ਜੀਵਨ ਭਰ ਚੱਲਣੀ ਹੈ, ਉਸ ਦੀ ਇਹ ਸ਼ੁਰੂਆਤ ਬਹੁਤ ਚੰਗੀ ਨਹੀਂ ਸੀ। ਮੈਂ ਦ੍ਰਿੜ ਨਿਸ਼ਚਾ ਕੀਤਾ ਹੋਇਆ ਸੀ ਕਿ ਮੈਂ ਉਸ ਨੂੰ ਝੂਠੀ ਸਾਬਤ ਕਰਕੇ ਹਟਾਂਗਾ। ਜੇ ਲੋੜ ਪਈ ਤਾਂ ਆਪਣੇ ਵਿਆਹੁਤਾ ਹੱਕਾਂ ਲਈ ਮੈਂ ਅਦਾਲਤ ਵਿੱਚ ਵੀ ਜਾਵਾਂਗਾ। ਪਰ ਛੇਤੀ ਹੀ ਰਾਏ ਬਹਾਦਰ ਦੇ ਪਰਿਵਾਰ ਨੂੰ ਅਕਲ ਆ ਗਈ ਤੇ ਉਹਨਾਂ ਮਹਿਸੂਸ ਕੀਤਾ ਕਿ ਉਹਨਾਂ ਦੀ ਗਲਤੀ ਹੈ। ਸੋਨੂ ਨੇ ਮੈਨੂੰ ਟੈਲੀਫੋਨ ਕੀਤਾ ਤੇ ਸ਼ਿਕਾਇਤ ਕੀਤੀ, ਤੁਸੀਂ ਹਫ਼ਤੇ ਤੋਂ ਵੱਧ ਸਮੇਂ ਤੋਂ ਮੈਨੂੰ ਮਿਲਣ ਨਹੀਂ ਆਏ, ਕੀ ਮੇਰੇ ਨਾਲ ਗੁੱਸੇ ਹੋ? ਮੈਂ ਠੋਕਵਾਂ ਜਵਾਬ ਦਿੱਤਾ, ਹਾਂ ਮੈਂ ਗੁੱਸੇ ਹਾਂ। ਮੈਂ ਤੇਰੇ ਮਾਪਿਆਂ ਨਾਲ ਵੀ ਗੁੱਸੇ ਹਾਂ। ਉਹਨਾਂ ਨੂੰ ਇਸ ਗੱਲ ਦਾ ਕੋਈ ਹੱਕ ਨਹੀਂ ਕਿ ਤੈਨੂੰ ਆਪਣੇ ਕਾਨੂੰਨੀ ਪਤੀ ਤੋਂ ਦੂਰ ਰੱਖਣ। ਉਹਨਾਂ ਦੇ ਵਤੀਰੇ ਤੋਂ ਮੈਨੂੰ ਇਉਂ ਲੱਗਦਾ ਜਿਵੇਂ ਉਹਨਾਂ ਦੀ ਧੀ ਨੂੰ ਗਰਭਵਤੀ ਕਰਕੇ ਮੈਂ ਕੋਈ ਜੁਰਮ ਕੀਤਾ ਹੈ। ਉਹਨੇ ਨਿਮਰਤਾ ਨਾਲ ਕਿਹਾ, ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ। ਤੁਸੀਂ ਜਦੋਂ ਚਾਹੋ ਮੈਂ ਆ ਜਾਵਾਂਗੀ। ਜਦੋਂ ਤੁਸੀਂ ਦਫ਼ਤਰ ਵਿੱਚ ਜਾਓ ਉਦੋਂ ਮੈਂ ਦਿਨ ਦਾ ਸਮਾਂ ਆਪਣੇ ਮਾਪਿਆਂ ਕੋਲ ਬਿਤਾਇਆ ਕਰਾਂਗੀ। ਦਫ਼ਤਰ ਤੋਂ ਜਾਂਦੇ ਸਮੇਂ ਮੈਂ ਤੈਨੂੰ ਲੈਣ ਆਵਾਂਗਾ। ਆਪਣਾ ਸਮਾਨ ਪੈਕ ਕਰਕੇ ਛੇ ਵਜੇ ਤਿਆਰ ਰਹੀਂ। ਉਸ ਸ਼ਾਮ ਉਹ ਆਪਣਾ ਸਮਾਨ ਪੈਕ ਕਰਕੇ ਬਾਹਰ ਖੜ੍ਹੀ ਮੇਰੀ ਉਡੀਕ ਕਰ ਰਹੀ ਸੀ। ਉਸ ਦੇ ਮਾਪੇ ਜਾਂ ਭਰਾ ਉਸ ਦੇ ਕੋਲ ਨਹੀਂ ਸਨ। ਉਹਦੇ ਨੌਕਰ ਨੇ ਸੂਟਕੇਸ ਕਾਰ ਵਿੱਚ ਰੱਖੇ ਤੇ ਅਸੀਂ ਬਿਨਾਂ ਕਿਸੇ ਨੂੰ ਨਮਸਤੇ ਕਿਹਾ ਉੱਥੋਂ ਚੱਲ ਪਏ। ਮੈਂ ਉਹਦਾ ਹੱਥ ਫੜਿਆ ਤੇ ਕਿਹਾ, ਚੇਤੇ ਰੱਖ ਕਿ ਤੂੰ ਹੁਣ ਮੇਰੀ ਹੈ, ਆਪਣੇ ਮਾਪਿਆਂ ਦੀ ਨਹੀਂ। ਤੂੰ ਮੇਰੀ ਆਗਿਆ ਨਾਲ ਹੀ ਉਹਨਾਂ ਨੂੰ ਮਿਲਣ ਜਾ ਸਕਦੀ ਹੈ ਤੇ ਜਦੋਂ ਮੈਂ ਕਹਾਂ ਉਦੋਂ ਤੈਨੂੰ ਵਾਪਸ ਆਉਣਾ ਪਵੇਗਾ। ਮੈਂ ਮਹਿਸੂਸ ਕੀਤਾ ਕਿ ਹਿੰਦੂ ਪਤੀ ਵਾਲਾ ਸਖਤ ਵਤੀਰਾ ਅਪਣਾਉਣਾ ਹੀ ਠੀਕ ਰਹੇਗਾ। ਮੇਰੇ ਪਿਤਾ ਨੇ ਉਸ ਦਾ ਘਰ ਆਉਂਦੀ ਦਾ ਸਵਾਗਤ ਕੀਤਾ। ਉਹਨਾਂ ਰਸੋਈਏ ਨੂੰ ਕਿਹਾ ਕਿ ਸੋਨੂ ਲਈ ਵਿਸ਼ੇਸ਼ ਖਾਣਾ ਤਿਆਰ ਕਰੀਂ। ਉਹਨਾਂ ਨੂੰ ਦੱਸਿਆ ਗਿਆ ਸੀ ਕਿ ਗਰਭਵਤੀ ਔਰਤਾਂ ਨੂੰ ਮਸਾਲੇਦਾਰ ਖਾਣਾ ਚੰਗਾ ਲੱਗਦਾ ਹੈ। ਸੋਨੂ ਨੇ ਬਹੁਤ ਘੱਟ ਖਾਣਾ ਖਾਧਾ, ਦਿਲ ਕੱਚਾ ਹੋਣ ਦੀ ਸ਼ਿਕਾਇਤ ਕੀਤੀ ਤੇ ਬਾਥਰੂਮ ਵੱਲ ਭੱਜੀ। ਮੇਰੇ ਪਿਤਾ ਨੇ ਕਿਹਾ, ਇਹ ਸਭ ਗਰਭਵਤੀਆਂ ਨੂੰ ਹੁੰਦਾ ਹੈ, ਕੁਝ ਹਫ਼ਤਿਆਂ 'ਚ ਠੀਕ ਹੋ ਜਾਏਗਾ। ਉਸ ਰਾਤ ਮੈਂ ਸੋਨੂ ਨਾਲ ਬੜੀ ਨਿਮਰਤਾ ਨਾਲ ਵਿਹਾਰ ਕੀਤਾ। ਉਹ ਮੇਰੀ ਬਾਂਹ ਤੇ ਸਿਰ ਰੱਖ ਕੇ ਲੰਮੀ ਪਈ ਰਹੀ ਤੇ ਕਹਿਣ ਲੱਗੀ, ਇਸ ਤੋਂ ਪਹਿਲਾਂ ਕਿ ਤੂੰ ਕੋਈ ਹੋਰ ਸ਼ਰਾਰਤ ਕਰੇ, ਮੈਂ ਆਪਣੇ ਡਾਕਟਰ ਨਾਲ ਸਲਾਹ ਕਰਾਂਗੀ। ਮੈਂ ਉਸ ਨਾਲ ਜ਼ਬਰਦਸਤੀ ਨਾ ਕੀਤੀ। ਅਸੀਂ ਸਾਰੀ ਰਾਤ ਇੱਕੋ ਬਿਸਤਰੇ ਵਿੱਚ ਪਿਆਂ ਗੁਜ਼ਾਰ ਦਿੱਤੀ।
ਅਗਲੀ ਸਵੇਰ ਮੈਂ ਉਸ ਨੂੰ ਉਹਦੇ ਪਿਤਾ ਦੇ ਘਰ ਦੇ ਵੱਡੇ ਦਰਵਾਜ਼ੇ ਤੇ ਉਤਾਰਿਆ ਤੇ ਕਿਹਾ, ਛੇ ਵਜੇ। ਅਗਲੇ ਛੇ ਮਹੀਨੇ ਸਾਡੀ ਵਿਆਹੁਤਾ ਜ਼ਿੰਦਗੀ ਦਾ ਇਹ ਸਿਲਸਿਲਾ ਬਰਕਰਾਰ ਰਿਹਾ। ਉਹਦੀ ਡਾਕਟਰ ਨੇ ਉਸ ਨੂੰ ਦੱਸਿਆ ਕਿ ਕੁਝ ਮਹੀਨਿਆਂ ਲਈ ਸਹਿਵਾਸ ਕਰਨ ਦਾ ਕੋਈ ਖਤਰਾ ਨਹੀਂ ਸੀ, ਪਰ ਬਹੁਤੇ ਜੋਸ਼ ਵਾਲੀ ਸਰਗਰਮੀ ਨਹੀਂ ਸੀ ਕਰਨੀ ਜਿਸ ਨਾਲ ਗਰਭ ਵਿਚਲੇ ਬੱਚੇ ਨੂੰ ਹਿਲਜੁਲ ਹੋਵੇ। ਇਸ ਲਈ ਅਸੀਂ ਕਦੇ-ਕਦੇ ਸਹਿਵਾਸ ਕਰਦੇ। ਇਸ ਤੋਂ ਬਿਨਾਂ ਸੋਨੂ ਦਿਨੋਂ ਦਿਨ ਫੈਲਦੀ ਜਾ ਰਹੀ ਸੀ। ਉਸ ਦਾ ਪੇਟ ਵਧਣ ਲੱਗਾ। ਹੁਣ ਉਸ ਨੂੰ ਦੇਖ ਕੇ ਸੈਕਸ ਦੀ ਭੁੱਖ ਨਹੀਂ ਸੀ ਜਾਗਦੀ। ਮੈਂ ਮਹਿਸੂਸ ਕੀਤਾ ਕਿ ਮੇਰੀਆਂ ਨਜ਼ਰਾਂ ਹੋਰ ਔਰਤਾਂ ਵੱਲ ਭਟਕ ਰਹੀਆਂ ਹਨ। ਕਿਸੇ ਨੇ ਮੈਨੂੰ ਦੱਸਿਆ ਸੀ ਕਿ ਜਦੋਂ ਬੰਦੇ ਦੀ ਪਤਨੀ ਗਰਭਵਤੀ ਹੋਵੇ ਤਾਂ ਪਰਾਈਆਂ ਔਰਤਾਂ ਪ੍ਰਤੀ ਉਸ ਦੀ ਖਿੱਚ ਸਭ ਤੋਂ ਵੱਧ ਹੁੰਦੀ ਹੈ, ਪਰ ਮੈਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਸੋਨੂ ਦੇ ਪਹਿਲੇ ਗਰਭ ਦੌਰਾਨ ਮੈਂ ਕਿਸੇ ਵੀ ਹੋਰ ਪਰਾਈ ਔਰਤ ਨਾਲ ਕੋਈ ਸੰਪਰਕ ਨਾ ਰੱਖਿਆ। ਅੱਠ ਮਹੀਨਿਆਂ ਮਗਰੋਂ ਮੇਰੀ ਮਰਜ਼ੀ ਦੇ ਨਾਲ ਸੋਨੂ ਆਪਣੇ ਮਾਪਿਆਂ ਦੇ ਘਰ ਚਲੀ ਗਈ। ਉੱਥੇ ਉਹਦੀ ਡਾਕਟਰ ਹਰ ਰੋਜ਼ ਉਸ ਦੀ ਜਾਂਚ ਕਰੇਗੀ। ਜਿਸ ਨਰਸਿੰਗ ਹੋਮ ਵਿੱਚ ਉਹਨੇ ਬੱਚੇ ਨੂੰ ਜਨਮ ਦੇਣਾ ਸੀ, ਉਹ ਵੀ ਉਹਨਾਂ ਦੇ ਘਰ ਦੇ ਨੇੜੇ ਹੀ ਸੀ। ਉਹਦਾ ਇਹ ਪਹਿਲਾ ਜਣੇਪਾ ਸੀ, ਜਿਸ ਕਰਕੇ ਇਸ ਦੌਰਾਨ ਕਾਫੀ ਮੁਸ਼ਕਲ ਵੀ ਆ ਸਕਦੀ ਸੀ ਅਤੇ ਉਹਦੇ ਮਾਪੇ ਕੋਈ ਖਤਰਾ ਮੁੱਲ ਨਹੀਂ ਸਨ ਲੈਣਾ ਚਾਹੁੰਦੇ। ਜਦੋਂ ਸੋਨੂ ਨੌਵੇਂ ਮਹੀਨੇ ਵਿੱਚ ਸੀ ਤਾਂ ਇੱਕ ਰਾਤ ਮੇਰੇ ਟੈਲੀਫੋਨ ਦੀ ਘੰਟੀ ਵੱਜੀ। ਸੋਨੂ ਦੇ ਦਰਦਾਂ ਸ਼ੁਰੂ ਹੋ ਗਈਆਂ ਸਨ ਅਤੇ ਉਸ ਨੂੰ ਨਰਸਿੰਗ ਹੋਮ ਵਿੱਚ ਲਿਜਾਇਆ ਗਿਆ। ਮੈਂ ਆਪਣੇ ਪਿਤਾ ਨੂੰ ਦੱਸਿਆ ਤੇ ਆਪ ਤੁਰੰਤ ਰਵਾਨਾ ਹੋ ਗਿਆ। ਜਦ ਮੈਂ ਉੱਥੇ ਪੁੱਜਾ ਤਾਂ ਸੋਨੂ ਦੇ ਪਿਤਾ ਬਾਹਰਲੇ ਕਮਰੇ ਵਿੱਚ ਸਨ, ਜਦ ਕਿ ਉਸ ਦੀ ਮਾਂ ਅੰਦਰ ਉਸ ਕੋਲ ਸੀ। ਰਾਏ ਬਹਾਦਰ ਨੇ ਮੇਰੀ ਨਮਸਤੇ ਦਾ ਕੋਈ ਭਰਵਾਂ ਜਵਾਬ ਨਾ ਦਿੱਤਾ। ਅਸੀਂ ਇੱਕ ਘੰਟਾ ਆਹਮੋ ਸਾਹਮਣੇ ਬੈਠੇ ਰਹੇ। ਇਸ ਦੌਰਾਨ ਉਹਨਾਂ ਮੈਨੂੰ ਇੱਕ ਵੀ ਸ਼ਬਦ ਨਾ ਬੋਲਿਆ। ਕਮਰੇ ਵਿੱਚ ਹੋਰ ਪਰਿਵਾਰਾਂ ਦੇ ਜਿਹੜੇ ਮੈਂਬਰ ਬੈਠੇ ਸਨ, ਉਹ ਆਪੋ ਵਿੱਚ ਖੁਸ਼ੀ-ਖੁਸ਼ੀ ਗੱਲਾਂ ਕਰ ਰਹੇ ਸਨ ਅਤੇ ਆਪਰੇਸ਼ਨ ਥੀਏਟਰ ਵਿੱਚ ਆ ਜਾ ਰਹੀਆਂ ਨਰਸਾਂ ਤੋਂ ਖਬਰਾਂ ਪੁੱਛ ਰਹੇ ਸਨ। ਕਰੀਬ ਇੱਕ ਘੰਟੇ ਤੋਂ ਬਾਅਦ ਇੱਕ ਨਰਸ ਨੇ ਆ ਕੇ ਮੇਰਾ ਨਾਂ ਲਿਆ। ਮੈਂ ਖੜ੍ਹਾ ਹੋ ਗਿਆ। ਸੋਨੂ ਦੇ ਪਿਤਾ ਵੀ ਖੜ੍ਹੇ ਹੋ ਗਏ। ਨਰਸ ਕਹਿਣ ਲੱਗੀ, ਵਧਾਈਆਂ, ਤੁਹਾਡੇ ਘਰ ਪੁੱਤਰ ਪੈਦਾ ਹੋਇਆ। ਸੋਨੂ ਦੇ ਪਿਤਾ ਨੇ ਪੁੱਛਿਆ, ਮੇਰੀ ਬੇਟੀ ਦਾ ਕੀ ਹਾਲ ਹੈ? ਨਰਸ ਦਾ ਜਵਾਬ ਸੀ, ਉਹ ਠੀਕ ਠਾਕ ਹੈ, ਸਾਨੂੰ ਥੋੜ੍ਹਾ ਜਿਹਾ ਕਲੋਰੋਫਾਰਮ ਦੇਣਾ ਪਿਆ ਸੀ। ਵੈਸੇ ਡਿਲੀਵਰੀ ਬੜੀ ਠੀਕ ਹੋਈ ਹੈ, ਬੱਚਾ ਕਾਫੀ ਵੱਡਾ ਹੈ, ਅੱਠ ਪਾਉਂਡ ਦਾ। ਉਹ ਆਪਣੇ ਪਿਤਾ ਵਰਗਾ ਹੀ ਲੰਮਾ ਨਿਕਲੇਗਾ। ਅੱਧੇ ਘੰਟੇ ਵਿੱਚ ਹੀ ਬੱਚੇ ਨੂੰ ਨੁਹਾ ਕੇ ਸਾਫ਼ ਕਰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਹੀ ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ। ਅਸੀਂ ਅੱਧਾ ਘੰਟਾ ਉਡੀਕਦੇ ਰਹੇ। ਇਸ ਤੋਂ ਬਾਅਦ ਨਰਸ ਨੇ ਸਾਨੂੰ ਆਪਣੇ ਮਗਰ ਸੱਦਿਆ ਅਤੇ ਸੋਨੂ ਦੇ ਪ੍ਰਾਈਵੇਟ ਕਮਰੇ ਵਿੱਚ ਲੈ ਗਈ। ਸੋਨੂ ਬਹੁਤ ਥੱਕੀ ਹੋਈ ਅਤੇ ਪੀਲੀ ਲੱਗਦੀ ਸੀ। ਉਹਦੀ ਛਾਤੀ ਦੇ ਕੋਲ ਇੱਕ ਛੋਟਾ ਜਿਹਾ ਮਾਸ ਦਾ ਲੋਥੜਾ ਪਿਆ ਸੀ, ਜਿਹੜਾ ਆਪਣੀ ਮਾਂ ਦੀ ਛਾਤੀ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ। ਸੋਨੂ ਨੇ ਦੁੱਧ ਚੁੰਘਾਇਆ। ਮੈਂ ਆਪਣਾ ਹੱਥ ਸੋਨੂ ਦੇ ਮੱਥੇ ਤੇ ਰੱਖਿਆ ਤੇ ਬੱਚੇ ਨੂੰ ਚੁੰਮਿਆ। ਫਿਰ ਮੈਂ ਉਹਨੂੰ ਪੁੱਛਿਆ, ਬਹੁਤ ਜ਼ਿਆਦਾ ਤਕਲੀਫ ਹੋਈ? ਬਹੁਤ ਹੀ ਨਹੀਂ, ਦਰਦ ਬਹੁਤ ਜ਼ਿਆਦਾ ਹੋਈ। ਮੈਨੂੰ ਖੁਸ਼ੀ ਹੈ ਕਿ ਇਹ ਸਿਲਸਿਲਾ ਖਤਮ ਹੋ ਗਿਆ। ਤੁਹਾਡਾ ਪੁੱਤਰ ਕਿਸ ਤਰ੍ਹਾਂ ਦਾ ਲੱਗਦਾ ਹੈ? ਹਾਲੇ ਕੁਝ ਨਹੀਂ ਕਿਹਾ ਜਾ ਸਕਦਾ, ਪਰ ਉਹ ਬਹੁਤ ਗੁੱਸੇ ਵਿੱਚ ਲੱਗਦਾ ਹੈ ਤੇ ਬਹੁਤ ਭੁੱਖਾ ਵੀ। ਮੈਂ ਅੱਧੇ ਘੰਟੇ ਤੱਕ ਉਸ ਕੋਲ ਤੇ ਉਸਦੇ ਮਾਪਿਆਂ ਕੋਲ ਬੈਠਿਆ ਰਿਹਾ। ਇਸ ਤੋਂ ਬਾਅਦ ਨਰਸ ਨੇ ਸਾਨੂੰ ਚਲੇ ਜਾਣ ਦਾ ਹੁਕਮ ਦਿੱਤਾ। ਜਦੋਂ ਮੈਂ ਘਰ ਪਹੁੰਚਿਆ ਤਾਂ ਤੜਕੇ ਦਾ ਸਮਾਂ ਹੋ ਚੁੱਕਾ ਸੀ। ਮੇਰੇ ਪਿਤਾ ਮੇਰੀ ਉਡੀਕ ਕਰ ਰਹੇ ਸਨ। ਮੈਂ ਉਹਨਾਂ ਨੂੰ ਖਬਰ ਦੱਸੀ। ਉਹ ਬੜੇ ਖੁਸ਼ ਹੋਏ ਤੇ ਕਹਿਣ ਲੱਗੇ, ਸਾਡੀ ਵੰਸ਼ ਚਲਦੀ ਰਹੇਗੀ, ਮੁਬਾਰਕ ਹੋਵੇ। ਅਗਲੀ ਵਾਰ ਜਦੋਂ ਮਿਲਣ ਜਾਵੇਂ ਤਾਂ ਮੈਨੂੰ ਨਾਲ ਲੈ ਕੇ ਜਾਈਂ। ਮੈਂ ਆਪਣੇ ਪੋਤੇ ਦਾ ਮੂੰਹ ਦੇਖਣਾ ਚਾਹੁੰਦਾ ਹਾਂ। ਸਾਨੂੰ ਉਹਦੇ ਲਈ ਕੋਈ ਚੰਗਾ ਜਿਹਾ ਨਾਂ ਵੀ ਲੱਭਣਾ ਚਾਹੀਦਾ। ਦਫ਼ਤਰ ਜਾ ਕੇ ਮੈਂ ਮਠਿਆਈ ਮੰਗਾਈ ਅਤੇ ਸਟਾਫ ਵਿੱਚ ਲੱਡੂ, ਗੁਲਾਬ ਜਾਮਣਾ ਤੇ ਰਸਗੁੱਲੇ ਵੰਡੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।